ਅਕਾਲੀ ਦਲ ਵਾਕਈ ਇੱਕ ਬਹੁਤ ਵੱਡੇ ਸੰਕਟ, ਘੋਰ ਸੰਕਟ ਚੋਂ ਲੰਘ ਰਿਹਾ ਵਾ। ਇਹੋ ਜਿਹਾ ਸੰਕਟ ਪਿਛਲੇ 100 ਸਾਲ ਦੇ ਇਤਿਹਾਸ ਦੇ ਵਿੱਚ ਅੱਗੇ ਕਦੀ ਨਹੀਂ ਆਇਆ। ਹਾਂ, 1984-85 ਦੇ ਵਿੱਚ ਅਕਾਲੀ ਦਲ ਇੱਕ ਸੰਕਟ ਚੋਂ ਜ਼ਰੂਰ ਲੰਘ ਰਿਹਾ ਸੀ। ਉਸ ਤੋਂ ਬਾਅਦ ਫਿਰ ਬਰਨਾਲਾ ਸਰਕਾਰ ਬਣੀ, ਫਿਰ ਇੱਕ ਸੈਟਬੈਕ ਮਿਲੀ ਔਰ ਬਾਅਦ ਦੇ ਵਿੱਚ ਬੇਅੰਤ ਸਿੰਘ ਸਰਕਾਰ ਤੋਂ ਬਾਅਦ ਫਿਰ 1997 ਦੇ ਵਿੱਚ ਦੁਬਾਰਾ ਅਕਾਲੀ ਦਲ ਰਿਵਾਈਵ ਹੋਇਆ। ਸੋ ਉਹ ਆਲਮੋਸਟ ਕਰੀਬ 10-12 ਸਾਲ ਅਕਾਲੀ ਦਲ ਜਿਹੜਾ ਵਾ ਉਹ ਇੱਕ ਤਰੀਕੇ ਨਾਲ ਆਪਾਂ ਅੰਗਰੇਜ਼ੀ 'ਚ ਕਹੀਏ ਤੇ ਡਾਊਨ ਐਂਡ ਆਊਟ ਸੀ। ਪਰ ਉਸ ਵੇਲੇ ਖਾੜਕੂਵਾਦ ਦਾ ਜ਼ਮਾਨਾ ਸੀ, ਉਸ ਵੇਲੇ ਬਹੁਤ ਕੁਝ ਹੋਇਆ ਸੀ। ਕੇਂਦਰ ਵੀ ਪੰਜਾਬ ਦੇ ਵਿੱਚ ਇੱਥੇ ਲਗਾਤਾਰ ਪ੍ਰੈਜ਼ੀਡੈਂਟਸ ਰੂਲ, ਰਾਸ਼ਟਰਪਤੀ ਰਾਜ ਲਾਈ ਰੱਖਿਆ ਉਹਨਾਂ ਨੇ। ਹੁਣ ਇਹੋ ਜਿਹਾ ਕੋਈ ਸੰਕਟ ਨਹੀਂ। ਹੁਣ ਜਿਹੜਾ ਸੰਕਟ ਆ ਉਹ ਸੈਲਫ ਕ੍ਰੀਏਟਡ ਆ। ਅਕਾਲੀ ਦਲ ਲੀਡਰਾਂ ਨੇ ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰੀ ਆ ਔਰ ਮੇਰੇ ਖਿਆਲ ਸਭ ਤੋਂ ਵੱਡਾ ਜਿਹੜਾ ਗੁਨਾਹਗਾਰ ਆ ਉਹ ਬਾਦਲ ਪਰਿਵਾਰ ਖੁਦ ਆ। ਪਿਛਲੇ ਕਰੀਬ ਆਲਮੋਸਟ 3 ਦਹਾਕਿਆਂ ਤੋਂ ਉਹਨਾਂ ਨੇ ਵਿਚਾਰਧਾਰਾ ਨੂੰ ਛਿੱਕੇ ਟੰਗਿਆ, ਸੰਵਿਧਾਨ ਨੂੰ ਨਜ਼ਰਅੰਦਾਜ਼ ਕੀਤਾ, ਪਾਰਟੀ ਦੇ ਵਿੱਚ ਦੂਜੀਆਂ ਪਾਰਟੀਆਂ ਤੋਂ ਬੰਦੇ ਉਹ ਜੋੜੇ ਜਿਹੜੇ ਹੁਣ ਇਸ ਵੇਲੇ ਪਾਰਟੀ ਜਦੋਂ ਕਮਜ਼ੋਰ ਹੁੰਦੀ ਦਿਸ ਰਹੀ ਹੈ ਪਾਰਟੀ ਛੱਡ ਰਹੇ ਆ, ਔਰ ਜਿਹੜਾ ਨੇ ਪਾਰਟੀ ਦੀ ਲੀਡਰਸ਼ਿਪ ਨੂੰ ਕੁਐਸਚਨ ਨਹੀਂ ਕੀਤਾ, ਸਵਾਲ ਨਹੀਂ ਪੁੱਛੇ ਜਿਹੜੇ ਪੁੱਛਣੇ ਚਾਹੀਦੇ ਸੀ। ਜਦੋਂ ਉਹ ਵਿਚਾਰਧਾਰਾ ਛੱਡ ਰਹੇ ਸਨ, ਜਦੋਂ ਆਪਣਾ ਰਾਜਨੀਤਿਕ ਸੇਵਾ ਦੇ ਥਾਂ ਤੇ ਪਰਿਵਾਰ ਦਾ ਕਾਰੋਬਾਰ ਵਧਾ ਰਹੇ ਸਨ, ਉਦੋਂ ਇਹਨਾਂ ਲੀਡਰਾਂ ਨੇ ਸਵਾਲ ਨਹੀਂ ਪੁੱਛੇ। ਆਪ ਇਹ ਲੀਡਰ ਜਿਹੜੇ ਨੇ ਉਹ ਕਾਰੋਬਾਰ ਦਾ ਹਿੱਸਾ ਬਣੇ ਤੇ ਹੁਣ ਉਹ ਸਭ ਛੱਡ ਰਹੇ ਨੇ। ਸੋ ਪਾਰਟੀ ਆਪ ਖੁਦ ਜ਼ਿੰਮੇਵਾਰ ਹੈ ਜੋ ਹਾਲਾਤ ਬਣੇ ਨੇ। ਪਰ ਹੁਣ ਕੀ ਕੀਤਾ ਜਾਵੇ? ਮੇਰਾ ਖਿਆਲ ਹੈ ਪਾਰਟੀ ਨੂੰ ਮੁੜ ਤੋਂ ਦੁਬਾਰਾ ਸ਼ੁਰੂਆਤ ਕਰਨੀ ਪਵੇਗੀ। ਸਾਰੇ ਆਫਿਸ ਬੇਅਰਰਸ ਅਸਤੀਫਾ ਦੇਣ, 5 ਜਾਂ 7 ਮੈਂਬਰਾਂ ਦੀ ਪ੍ਰੈਜ਼ੀਡੀਅਮ ਬਣੇ ਜਿਹੜੇ ਲੀਡਰ ਐਕਸੈਪਟੇਬਲ ਨੇ, ਮਨਪ੍ਰੀਤ ਅਯਾਲੀ, ਗੁਰਪ੍ਰਤਾਪ ਵਡਾਲਾ, ਸ਼ਾਇਦ ਬਲਵਿੰਦਰ ਸਿੰਘ ਭੂੰਦੜ, ਇੱਕ ਤੇ ਡਿਫਰੈਂਟ ਗਰੁੱਪਸ ਨੂੰ ਰੈਪਰੈਜ਼ੈਂਟ ਕਰਦੇ ਨੇ, ਇਹਨਾਂ ਦੀ ਇੱਕ ਪ੍ਰੈਜ਼ੀਡੀਅਮ ਬਣੇ, ਦੁਬਾਰਾ ਮੈਂਬਰਸ਼ਿਪ ਡਰਾਈਵ ਹੋਵੇ ਔਰ ਦੁਬਾਰਾ ਇਲੈਕਸ਼ਨ ਜਿਹੜੀ ਆ ਉਹਦੇ ਤੋਂ ਸ਼ੁਰੂਆਤ ਕੀਤੀ ਜਾਵੇ। ਜਿਹੜੀ ਵਿਚਾਰਧਾਰਾ ਵਾ, ਸੰਵਿਧਾਨ ਆ, ਉਹਨੂੰ ਰੀਵਰਕ ਕਰਨ ਦੀ ਲੋੜ ਆ, ਉਹਦੇ ਤੇ ਦੁਬਾਰਾ ਝਾਤੀ ਮਾਰਨ ਦੀ ਲੋੜ ਆ ਔਰ ਇਹ ਸਭ ਕੁਝ 3-4 ਮਹੀਨਿਆਂ 'ਚ ਹੋਣਾ ਚਾਹੀਦਾ। ਔਰ ਇੱਕ ਪੰਜਾਬ ਵਾਸਤੇ ਵਿਜ਼ਨ ਡਾਕੂਮੈਂਟ ਵੀ ਅਸੀਂ ਪਾਰਟੀ ਨੇ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾਣਾ। ਸੋ ਇਹ ਸਭ ਕੁਝ ਕਰਨ ਦੀ ਲੋੜ ਆ, ਪਰ ਕੌਣ ਕਰੂਗਾ? ਇਹਦੇ ਵਾਸਤੇ ਤਿਆਗ ਦੀ ਭਾਵਨਾ ਚਾਹੀਦੀ ਹੈ। ਬਹੁਤ ਸਾਰੇ ਲੀਡਰਾਂ ਨੂੰ ਲੱਗਦਾ ਵਾ ਵੀ ਅਸੀਂ ਜਿਹੜਾ ਗੜ੍ਹ ਤੋਪ ਕਰ ਰਹੇ ਹਾਂ ਜਾਂ ਅਸੀਂ ਜਿਹੜਾ ਜੁਗਾੜ ਕਰ ਰਹੇ ਹਾਂ ਜਾਂ ਜਿਹੜਾ ਪੈਚਵਰਕ ਕਰ ਰਹੇ ਹਾਂ, ਇਹਦੇ ਨਾਲ ਪਾਰਟੀ ਚੱਲ ਜਾਊਗੀ। ਇਹਦੇ ਨਾਲ ਨਹੀਂ ਚੱਲਣੀ ਪਾਰਟੀ। ਮੁੜ ਤੋਂ ਇੱਕ ਨਵੀਂ ਸ਼ੁਰੂਆਤ ਕਰਨ ਦੀ ਲੋੜ ਆ ਔਰ ਜੇ ਨਹੀਂ ਹੋਊਗੀ ਤੇ ਹੋ ਸਕਦਾ ਵਾ ਅਗਲੇ ਦਿਨਾਂ ਦੇ ਵਿੱਚ ਕੋਈ ਨਵਾਂ ਧਿਰ ਜਿਹੜਾ ਵਾ ਉਹ ਅੱਗੇ ਹੌਲੀ ਹੌਲੀ ਲੋਕਾਂ ਦੇ ਵਿੱਚ ਸਵੀਕਾਰ ਹੋਣਾ ਸ਼ੁਰੂ ਹੋ ਜੇ। ਸੋ ਬਹੁਤ ਥੋੜਾ ਸਮਾਂ ਰਹਿ ਗਿਆ, ਕਾਫੀ ਸਮਾਂ ਵੇਸਟ ਹੋ ਗਿਆ ਔਰ ਇੱਕ ਅਕਾਲੀ ਦਲ ਇੱਕ ਫੈਡਰਲ ਸਟਰਕਚਰ ਨੂੰ ਲੈ ਕੇ ਤੁਰਿਆ ਸੀ, ਉਸ ਫੈਡਰਲ ਸਟਰਕਚਰ ਨੂੰ ਬੁਨਿਆਦ ਬਣਾ ਕੇ ਹੀ ਅੱਗੇ ਵਧਣਾ ਪਊਗਾ। ਜੇ ਉਹ ਨਹੀਂ ਵਧੂਗਾ ਤੇ ਮੇਰੇ ਖਿਆਲ ਪਾਰਟੀ ਜਿਹੜਾ ਵਾ ਇਸ ਵੇਲੇ ਹਾਸ਼ੀਏ ਤੇ ਆ, ਇਸ ਤੋਂ ਬਾਅਦ ਫਿਰ ਮਲੀਆਮੇਟ ਵੱਲ ਨੂੰ ਵਧੂਗੀ।